ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਹੀ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅੱਜ ਸਵੇਰ ਦਾ ਚੱਲ ਰਿਹਾ ਜੀ ਦੱਖਣ, ਮੌਸਮ ਹੋ ਗਿਆ ਥੋੜ੍ਹਾ ਜਿਹਾ ਅਪਸੈਟ। ਸਵੇਰ ਦੇ ਟਾਈਮ ਹੈ ਜੀ, ਜੇ ਮੈਂ ਕਹਿੰਦਾ ਸੱਤ ਵਜੇ ਆ, ਸਾਢੇ ਸੱਤ ਹੋ ਗਏ ਸੁਰਿੰਦਰ ਕਹਿੰਦੀ। ਤੇ ਕੁਛ ਕੁ ਸਾਡੇ ਜਿਹੜੇ ਪਿਆਰ ਕਰਨ ਵਾਲੇ ਸਬਸਕ੍ਰਾਈਬਰ ਆ, ਜਿਹੜੇ ਆ ਰੰਗ ਪ੍ਰਤੀ ਕਮੈਂਟ ਕਰਦੇ ਸੀ ਤੇ ਸਾਡੇ ਪੇਂਟਰ ਪ੍ਰਤੀ ਕਮੈਂਟ ਕਰਦੇ ਸੀ, ਹੈਂ, ਵੀ ਉਹਨਾਂ ਦੇ ਬਾਰੇ ਜਾਵਾਂ ਮੈਂ। ਪਤਾ ਨਹੀਂ ਬਿੰਦੂ ਨੇ ਆਇਆ ਤਾਂ ਮੈਂ ਵਿੱਚ ਉਹ ਵੀ ਕਰੀ ਗਿਆ, ਡਿਲੀਟ ਵੀ ਕਰੀ ਗਿਆ, ਜਿਹੜੇ ਮਤਲਬ ਜ਼ਿਆਦਾ ਹੀ ਸੀਰੀਅਸ ਲੈ ਗਏ ਸੀ ਗੇਮ ਨੂੰ, ਉਹਨਾਂ ਦੇ ਕਮੈਂਟ ਮੈਂ ਡਿਲੀਟ ਵੀ ਕਰਿਆ, ਐਵੇਂ ਕਹਿ ਦੇਵਾਂ। ਤੇ ਉਹਨਾਂ ਨੇ ਜੀ ਸਾਡਾ ਪੇਂਟਰ ਭਜਾਤਾ, ਕੱਲ੍ਹ ਉਹ ਬਹਾਨਾ ਲਾ ਕੇ ਲੰਘ ਗਿਆ ਜੀ। ਹੁਣ ਮੈਂ ਕਮੈਂਟ ਕਰਨ ਵਾਲਿਆਂ ਨੂੰ ਕਹਿੰਦਾ ਵੀ ਤੁਸੀਂ ਆ ਜਾਓ ਜੀ, ਹੁਣ ਰੰਗ ਕਰਾ ਦਿਓ ਸਾਡਾ, ਸਿਰੇ ਚੜਾ ਦਿਓ ਕੰਮ। ਅੱਧ ਵਿਚਾਲੇ ਛੱਡ ਕੇ ਉਹ ਵੀ ਉੜ ਗਿਆ। ਹੁਣ ਮੈਂ ਬਾਈ ਨੂੰ ਉਹਦੇ ਕੋਲ ਭੇਜਿਆ ਵਾ, ਉਹਨੂੰ ਪੁੱਛ ਵੀ ਤਕਲੀਫ ਕਿਆ ਹੈ। ਹੁਣ ਬਾਈ ਉਹਦੇ ਕੋਲ ਗੱਲਬਾਤ ਕਰੂਗਾ ਤੇ ਚੱਲੂਗਾ ਕੰਮ ਫੇਰ। ਪ੍ਰੋਸੈਸ ਅਸੀਂ ਤਾਂ ਸੁਲਝਾਉਣਾ ਚਾਹੁੰਦੇ ਤੇ ਪਰ ਸਾਲਾ ਉਲਝਦਾ ਜਾਈ ਜਾਂਦਾ। ਵੀ ਗੱਲ ਹੈਗੀ ਇੱਦਾਂ, ਜਿਹੜੀਆਂ ਸਾਡੇ ਅੱਖਾਂ ਲੱਗੀਆਂ ਹੋਈਆਂ ਹੈਂ, ਸਾਡੀਆਂ ਅੱਖਾਂ ਦਾ ਸਾਨੂੰ ਐਂ ਕਹਿੰਦੀਆਂ ਵੀ ਹਾਂ ਸਾਡਾ ਘਰ ਬਹੁਤ ਸੋਹਣਾ ਹੋ ਗਿਆ, ਰੰਗ ਰੋਗਨ ਜਿਹਾ ਹੋ ਗਿਆ, ਵੀ ਚੱਲ ਦਿੱਖ ਵਧੀਆ ਲੱਗਣ ਲੱਗ ਗਈ। ਉਹ ਉਹ ਸਾਡੀਆਂ ਅੱਖਾਂ ਕਿਉਂ ਕਿਉਂ ਦੋ ਹਜ਼ਾਰ ਇੱਕੀ ਦੇ ਵਿੱਚ ਮੈਂ ਮੇਰੀ ਮੈਰਿਜ ਹੋਈ ਸੀ। ਉਹ ਪੁੱਤ ਪਾਣੀ ਪੀ ਲੈ। ਦੋ ਹਜ਼ਾਰ ਇੱਕੀ ਦੇ ਵਿੱਚ ਮੇਰੀ ਮੈਰਿਜ ਹੋਈ ਸੀ ਤੇ ਜਦ ਤੇ ਬਾਅਦ ਮੈਂ ਇੱਕੇ ਰੰਗ ਦੇਖਦਾ ਆ ਰਿਹਾ ਸਾਰਾ, ਵੀ ਹਾਂ ਆਹ ਚਿੱਟਾ ਹੈ ਜਾਂ ਉਹ ਆ ਜਾਂ ਆਹ ਹੈ। ਜਦ ਹੁਣ ਇਹ ਅਲੱਗ ਜਿਹਾ ਰੰਗ ਹੋ ਗਿਆ ਤਾਂ ਹੁਣ ਇਹ ਮੈਨੂੰ ਬਹੁਤ ਪਿਆਰਾ ਲੱਗਣ ਲੱਗ ਗਿਆ। ਤੇ ਬਸ
ਉਧਰ ਘੁੱਗੀ ਘੂੰ ਘੂੰ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਨਹੀਂ ਬੋਲਣਾ
ਘੁੱਗੀ ਨੇ ਜੀ ਪਾਇਆ ਹੋਇਆ ਕਿਤੇ ਆਪਣਾ ਆਲਣਾ।
ਪਤਾ ਨਹੀਂ, ਨਹੀਂ ਕਬੂਤਰ ਬੋਲਣਾ ਮਾੜਾ ਹੁੰਦਾ, ਪਤਾ ਨਹੀਂ ਘੁੱਗੀ ਬੋਲਣੀ ਮਾੜੀ ਹੁੰਦੀ, ਪਤਾ ਨਹੀਂ।
ਕੋਠੇ ਤੇ ਆ।
ਇਹ ਤਾਂ ਹੁਣ ਮੈਨੂੰ ਇਹ ਕਹਾ ਤੇ
ਮੈਂ ਨਹੀਂ ਸੁਣਿਆ ਕਦੇ ਵੀ ਇਹ।
ਇਹ ਤਾਂ ਬਹੁਤ ਘੱਟ ਗਿਆ ਘੁੱਗੀਆਂ ਦਾ, ਪਹਿਲਾਂ ਤਾਂ ਬਹੁਤ ਹੁੰਦੀਆਂ ਦੀਆਂ।
ਕਬੂਤਰ ਕਾਲਾ ਉਹ ਮਾੜਾ ਹੁੰਦਾ।
ਹਾਂ,
ਕਬੂਤਰ ਜਿਹੜੇ ਕਾਲੇ ਰੰਗ ਦਾ ਹੁੰਦਾ।
ਜੰਗਲੀ ਕਹਿੰਦੇ ਜਿਹਨੂੰ, ਹਾਂ
ਹਾਂ ਹਾਂ।
ਉਹ ਬੋਲਣਾ ਘੱਟ ਮਾੜਾ ਹੁੰਦਾ। ਕਬੂਤਰ ਤਾਂ ਉੱਦਾਂ ਹੀ ਕਹਿੰਦੇ ਰੱਖਣੇ ਵਾਲੇ ਬਹੁਤ ਸ਼ੌਂਕ ਨਾਲ ਰੱਖਦੇ, ਇਹੋ ਜਿਹੀ ਗੱਲ ਨਹੀਂ ਹੈਗੀ ਕਬੂਤਰ, ਪਰ ਕਹਾਵਤ ਹੈਗੀ ਸਿਆਣਿਆਂ ਦੀ ਵੀ ਘਰ ਦੇ ਵਿੱਚ ਕਬੂਤਰ ਬੋਲਣਾ ਬਹੁਤ ਮਾੜਾ ਹੁੰਦਾ, ਪਰ ਲੋਕਾਂ ਨੇ ਤਾਂ ਵੀ ਲੱਖਾਂ ਲੱਖਾਂ ਰੁਪਏ ਦੇ ਕਬੂਤਰ ਰੱਖੇ ਪਏ ਆ। ਇਹਨਾਂ ਦੇ ਪਿੰਡ ਦਾ ਉਰੇ ਮਾਨਾ ਮਾਨਾ ਵੀ ਹੈਗਾ ਇੱਕ, ਕਿਆ ਨਾਮ ਮਾਨਾ ਹੀ ਉਹਦਾ ਡੈਡੀ, ਉਹਨੇ ਕਬੂਤਰਾਂ ਦੇ ਪਿੰਜਰੇ ਕਿਆ, ਰੰਗ ਲਾਉਣ ਵਾਲੇ ਕਿਆ, ਲੱਲਾ ਭੱਬਾ ਬਹੁਤ ਸਮਾਨ ਬਣਾਇਆ ਵਾ ਉਹਨੇ। ਮੈਨੂੰ ਬਿੰਦੂ ਦੱਸਦਾ ਤਾਂ ਪੇਂਟਰ ਸਾਡਾ ਜਿਹੜਾ, ਉਹਨੇ ਵੀ ਕਬੂਤਰ ਰੱਖੇ ਹੋਏ ਜੀ, ਉਹਨੂੰ ਵੀ ਸ਼ੌਂਕ ਆ ਕਬੂਤਰ ਰੱਖਣ ਦਾ। ਅਤੇ ਉਹ ਦੱਸਦਾ ਸੀ, ਕਹਿੰਦਾ ਵੀ ਆ ਮੈਂ ਉਹਨੂੰ ਜਾਣਦਾ, ਕਹਿੰਦਾ ਮੈਂ ਚੰਗੀ ਤਰ੍ਹਾਂ, ਕਹਿੰਦਾ ਉਹਨੇ ਕਬੂਤਰ ਰੱਖੇ ਹੋਏ ਆ। ਪਰ ਹੁਣ ਬਿੰਦੂ ਬਿੰਦੂ ਤਾਂ ਹੋਈ ਜਾਂਦੀ ਆ, ਹੁਣ ਉਹਨੂੰ ਪਤਾ ਨਹੀਂ ਕਿੱਦਾਂ ਲੈ ਕੇ ਆਉਣਾ ਕਿੱਦਾਂ ਨਹੀਂ। ਉਹ ਹੋਰ ਵੀ ਦੋ ਤਿੰਨ ਗਿਲੇ ਸ਼ਿਕਵੇ ਜੇ ਕਰਕੇ ਗਿਆ। ਮੈਂ ਗਿਆ ਬੰਦ ਮੈਂ ਪਹਿਲਾਂ ਕੱਖ ਹੈ ਨਹੀਂ, ਇਹਨਾਂ ਨੂੰ ਸੰਨੀਓ ਚੱਲਦੀ ਹੈ। ਡੈਡੀ ਤੁਹਾਨੂੰ ਵੀ ਉਲਾਂਭਾ ਦੇ ਗਿਆ ਇੱਕ ਪੇਂਟਰ ਬਾਬੂ, ਪੇਂਟਰ ਬਾਬੂ ਉਲਾਂਭਾ ਦੇ ਗਿਆ ਇੱਕ, ਕਹਿੰਦਾ ਤੂੰ ਵੀ ਤੂੰ ਇੱਕ ਇੱਕ ਕਹਿੰਦਾ ਸੰਦੀਪ ਨੂੰ ਕਹਿੰਦਾ ਉਹ ਵੀ, ਕਹਿੰਦਾ ਤੁਸੀਂ ਦੋਹੇ ਜਣੇ ਕਹੀ ਜਾਂਦੇ ਬਹੁਤ ਸੋਹਣਾ ਰੰਗ ਆ, ਬਹੁਤ ਸੋਹਣਾ ਰੰਗ ਆ।
ਹਾਂ
ਕਹਿੰਦਾ ਨਾ ਬਾਪੂ ਕਹਿੰਦਾ ਨਾ ਸੁਰਿੰਦਰ ਭੈਣ ਕਹਿੰਦੀ ਆ ਵੀ ਰੰਗ ਸੋਹਣਾ, ਕਹਿੰਦਾ ਉਹ ਚੁੱਪ ਚਾਪ ਜੀ ਰਹਿੰਦੇ, ਕਹਿੰਦਾ ਸਾਡਾ ਕੰਮ ਕਰਨਾ ਕਿਆ ਫਾਇਦਾ, ਬੰਦਾ ਝੂਠੇ ਹੱਲਾਸ਼ੇਰੀ ਦੇ ਦੇ ਵੀ ਬਹੁਤ ਸੋਹਣਾ ਰੰਗ ਕਰਿਆ ਤੁਸੀਂ ਬਹੁਤ।
ਹੂੰ। ਗੱਲ ਸੁਣ ਕਿ ਜੋਰ ਜੋਰ ਕਰਕੇ ਕਹਿੰਦੇ ਕਹਿੰਦੇ ਠੀਕ ਹੈ ਰੰਗ, ਕਿਆ ਮਾੜਾ
ਹੈਂ ਆਏ ਉਹਨੂੰ ਉਹਨੂੰ ਵੀ ਕਹਿਣਾ ਨਾ ਖੁਸ਼ ਹੋ ਕੇ ਵੀ ਹਾਂ ਪੁੱਤ ਆਏ ਕਿਸੇ ਦੀ ਪਿੱਠ ਥਾਪੜ ਦੇਣੀ, ਸ਼ਾਬਾਸ਼ ਵੀ ਪੁੱਤ ਬਹੁਤ ਵਧੀਆ ਰੰਗ ਕਰਦਾ ਤੂੰ।
ਹੈ। ਅੱਛਾ, ਤਾਂ ਹੀ ਕਹਿੰਦਾ, ਐਂ ਕਹਿੰਦਾ
ਹਾਂ ਜੇ ਐਂ ਕਹਿ ਦਿੰਦੇ ਫਿਰ ਕਿਹੜੇ ਫਰਕ ਪੈ ਜਾਣਾ।
ਨਾ ਕੋਈ ਫਰਕ ਨਹੀਂ
ਹਾਂ ਹੁਣ ਉਹ ਕਹਿੰਦਾ ਤੁਸੀਂ ਦੋ ਜਣੇ ਕਹੀ ਜਾਂਦੇ, ਕਹਿੰਦਾ ਤੁਸੀਂ ਤਾਂ ਘਰ ਚੱਲਣਾ ਮਗਰ ਤਾਂ ਰਹਿਣਾ ਤਾਂ ਇਹਨਾਂ ਨੇ ਉਰੇ, ਇਹ ਦੋ ਜਣੇ ਕਹਿੰਦੇ ਨਹੀਂ, ਕਹਿੰਦਾ
ਲੈ।
ਨਾ ਗੱਲ ਵੀ ਸਹੀ ਹੈ।
ਮੈਂ ਕਿਹਾ ਕਿਆ ਵਧੀਆ ਭਾਈ, ਇਹ ਵੀ ਚੱਲਦੇ ਨਹੀਂ।
ਐਂ ਢਿੱਲਾ ਜਿਹਾ ਕਿਹਾ ਨਾ ਜਿਹੜਾ ਢਿੱਲਾ ਜਿਹਾ ਕਿਹਾ, ਢਿੱਲੇ 'ਚ ਗੱਲ ਗੱਲ ਨਹੀਂ ਨਾ ਮੰਨਦੀ, ਇੱਕ ਅੰਦਰ ਤੇ ਬੰਦੇ ਦੀ ਫੀਲਿੰਗ ਹੁੰਦੀ ਆ ਵੀ ਵਾਹ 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 ਵਾਹ, ਜਿਵੇਂ ਅਸੀਂ ਕਹਿੰਦੇ ਆ
ਹੂੰ। ਆ ਸਾਰੇ ਇਹ ਇਹਦੇ ਵੀ ਜਿਹੜਾ ਹੈ।
ਨਹੀਂ ਮੇਰੀ ਗੱਲ ਸੁਣ, ਉਹ ਤਾਂ ਕਿਰਾਇਆ ਵਾ ਤਾਂ ਹੈਗਾ ਆ ਨਿਰਮਲ ਨਹੀਂ ਆਇਆ ਪਾਠਾਂ ਵਾਲਾ ਬਾਈ ਸਾਡਾ ਯੂਕੇ ਤੇ ਹੈਂ, ਜਦ ਉਹ ਸਾਨੂੰ ਮਿਲਦਾ ਜਾਂ ਅਸੀਂ ਉਹਨੂੰ ਮਿਲਦੇ ਹਾਂ, ਆਏਂ ਰੂਹ ਖੁਸ਼ ਹੋ ਜਾਂਦੀ ਹੈ ਵੀ ਹਾਂ ਵੀ ਯਾਰ ਵੀ ਜਿੱਕਣਾ ਸਾਡਾ ਕੋਈ ਪਿਛਲੇ ਜਨਮ ਦਾ ਆਪਸੀ ਸੰਬੰਧ ਹੁੰਦਾ ਹਾਂ ਵੀ ਉਹ ਤੁਹਾਨੂੰ ਵੀ ਮਿਲ ਕੇ ਗਿਆ ਉਹ, ਤੁਸੀਂ ਵੀ ਉਹਦੇ ਨਾਲ ਗੱਲਾਂ ਬਾਤਾਂ ਮਾਰੀਆਂ।
ਹਾਂ ਹਾਂ ਹਾਂ। ਬੰਦਾ ਹੈ, ਹਾਂ ਠੀਕ ਹੈ ਨਾਲੇ
ਉੱਕਣਾ ਉੱਕਣਾ ਮਤਲਬ ਬੰਦੇ ਨੂੰ ਥੋੜ੍ਹੀ ਜਿਹੀ ਅੰਦਰ ਤੇ ਫੀਲਿੰਗ ਵੀ ਹੋਣੀ ਚਾਹੀਦੀ ਵੀ ਹਾਂ ਯਾਰ ਮੇਰੇ ਘਰ ਨੂੰ ਰੰਗ ਹੋ ਗਿਆ, ਵਾਹ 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 ਵਾਹ, ਉਹੀ ਝੂਠੇ ਕਰੀ ਚਲੋ ਵਾਹ ਵਾਹ ਦੇ, ਅਗਲਾ ਤਾਂ ਚੌੜਾ ਹੋਈ ਫਿਰੀ ਜਾਵੇ।
ਬੰਦਾ ਵਧੀਆ। ਹਾਂ ਹਾਂ ਹਾਂ। ਗੱਲ ਨਹੀਂ ਸੁਣੀ ਗੱਲ।
ਹੁਣ ਉਹ ਹੁਣ ਉਹ ਫੋਨ ਪਰ ਗੱਲਾਂ ਹੋਰ ਆਉਂ ਬਤਾਊਂ ਜਿਹਾ ਕਰੀ ਜਾਂਦਾ ਉਹ, ਕਹਿੰਦਾ ਤੁਸੀਂ ਦੋ ਜਣੇ ਕਹਿੰਦਾ ਮੀਆਂ ਬੀਬੀ ਕਰੀ ਜਾਂਦੇ ਵੀ ਵਧੀਆ ਰੰਗ ਵਧੀਆ ਰੰਗ, ਕਹਿੰਦਾ ਜਿਹੜੇ ਘਰ ਦੇ ਮਾਲਕ ਉਹ ਕਹਿੰਦੇ ਨਹੀਂ ਹੈਗੇ।
ਹਾਂ ਹਾਂ। ਚੱਲ ਵਧੀਆ ਭਾਈ, ਤੂੰ ਆ ਜਾ, ਆਉਂਦੇ ਆ, ਹੁਣ ਕਿਆ ਕਰਦੇ ਆ?
ਹਾਂ ਮੈਨੂੰ ਆਪ ਮੈਨੂੰ ਐਂ ਲੱਗਦਾ ਵੀ ਆਪੇ ਕੁਰਸੀ ਲੈ ਕੇ ਕਰਨੇ ਪੈਣੇ ਜਿਹੜੇ ਦੋ ਤਿੰਨ ਕਮਰੇ ਰਹਿ ਗਏ।
ਲੈ ਲੈ ਲੈ।
ਆਉਣਗੇ ਉਹ ਕਮਰਾ ਕਰਨਗੇ ਅੱਜ।
ਹਾਂ, ਤੈਨੂੰ ਕਿਆ ਕਹਿ ਕੇ ਕਿ ਮੈਨੂੰ ਮੇਰੇ ਤੋਂ ਤਾਂ ਪਿੱਛੇ ਤਾਂ ਚੱਲ ਗਏ ਉਹ, ਤੈਨੂੰ ਕਿਆ ਕਹਿ ਕੇ?
ਹਾਂ, ਮੈਨੂੰ ਤਾਂ ਕਹਿੰਦੇ ਵੀ ਐਂ ਕਹਿੰਦੀ ਵੀ ਪੰਜ ਵਜੇ ਗਏ ਨਾ।
ਅੱਛਾ, ਟਾਈਮ ਨੋਟ ਕਰਾ ਕੇ ਤੈਨੂੰ ਹੈ।
ਹਾਂ, ਨੋ ਨਹਾ ਨੂੰ ਕੇ ਆ ਕੇ ਸਾਰਾ ਹੋ ਗਏ ਤਿਆਰ ਤੇ ਰੈਡੀ ਹੋ ਗਏ ਨੇ।
ਹਾਂ ਹਾਂ
ਕਹਿੰਦੇ ਬਾਪੂ, ਕਹਿੰਦੀ ਪੰਜ ਵਜੇ ਵਿੱਜੇ ਦਾ ਪੰਜੇ ਹੋਏ ਤੇ।
ਹੂੰ, ਅੱਛਾ।
ਆਹੋ, ਮੈਂ ਚੰਗਾ ਭਾਈ।
ਨਾ ਹੁਣ ਕਣਕ ਦਾ ਕੋਈ ਹੀਲਾ ਹੋ ਜੂਗਾ ਇਹਦਾ ਵਿਚਾਰੀ ਦਾ। ਮੈਂ ਤਿੰਨ ਦਿਨ ਹੋ ਗਏ, ਚਾਰ ਦਿਨ ਇਹਨੂੰ ਇੱਕ ਪਈ ਨੂੰ, ਉੱਪਰ ਤੇ ਮੀਂਹ ਪੈਣ ਨੂੰ ਤਿਆਰ ਹੋਇਆ ਪਿਆ।
ਉਹ ਧੋ, ਆਹ ਧੋਣੀ, ਆਹ ਧੋ ਦੇਣੀਆਂ, ਧੋਤੀ ਥੈਲੇ 'ਚ ਪੈ ਜਾਣੀਆਂ, ਸੁਕਾ ਕੇ ਤੇ ਪਿਆ ਦੇਣੀ ਤਾਂ ਆਹ ਡੈਡ ਕਰਾ ਦੇਣਾ।
ਆਹ ਦੈੜ ਵਾਲੀ ਹੋਣਾ ਇਹ।
ਇਹਦਾ ਡੈਡ ਵਾਲੀ ਉਹ ਇਹਦਾ।
ਓਏ, ਇਹਦਾ ਤਾਂ ਪਹਿਲੀ ਦੈੜ ਬਣਿਆ ਪਹਿਲਾਂ।
ਹਾਂ,
ਤੁਸੀਂ ਗੌਰ ਨਹੀਂ ਕਰੀ ਕਣਕ ਦੀ।
ਮੈਂ ਦੇਖਿਓ ਨਾ ਪੀਣਾ, ਇੱਕ ਇੱਕ ਅੱਧਾ ਪੀਣਾ ਕੱਢਿਆ ਹੋਣਾ।
ਹੂੰ
ਦੋ ਸਾਲ ਦੀ ਕਣਕ ਫਿਰ ਦੋ ਵੇਲਾ ਗੋਲੀ ਪਾਤੀਆਂ।
ਹੂੰ ਫਿਰ ਖਾਂਦੇ ਕਾਹਤੋਂ ਨਹੀਂ ਕਣਕ ਤੁਸੀਂ, ਜਿਹੜੀ ਦੋ ਸਾਲ ਦੀ ਰੱਖੀ ਵੀ?
ਓਹੋ, ਜਦ ਉਹ ਮਿਲੀ ਜਾਂਦੀ ਹੈ, ਵੀਹ ਪੱਚੀ ਕਿਲੋ ਮਿਲ ਜਾਂਦੀ ਹੈ, ਉਹਦੇ ਨਾਲ ਸਰ ਜਾਂਦਾ।
ਫਿਰ ਵੇਚ ਦੇਣੀ ਸੀ ਇਹ, ਹੁਣ ਖਰਾਬ ਹੋ ਗਈ।
ਹਾਂ, ਬਸ ਵਿੱਚ ਮੈਂ ਸੋਚੀ ਨਹੀਂ।
ਮੈਨੂੰ ਇਹ ਵੇਚ ਦਿੰਦੇ।
ਜੇ ਨਵੀਂ ਪੁਰਾਣੀ ਕਰ ਲੈਣੀ ਤੀ ਉਹ ਵੇਚ।
ਆਏ ਤਾਂ ਮੈਂ ਇੱਕ ਟੋਟਾ ਲੈ ਵੀ ਗਿਆ ਤਾਂ ਨਾ ਇੱਥੇ ਤੇ ਤੀਹ ਪੈਂਤੀ ਕਿੱਲੋ ਦਾ ਚੱਕ ਕੇ ਪਿਛਲੇ ਸਾਲ।
ਹਾਂ, ਮੈਂ ਤਾਂ ਤਾਂ ਹੀ ਕਹਿੰਦਾ ਮੈਂ ਹੋਰ ਲੈ ਜਾ।
ਹਾਂ, ਪਿਛਲੇ ਸਾਲ ਘੱਟ ਗਈ ਸੀ ਕਣਕ ਮੇਰੇ ਕੋਲ, ਪੈਂਤੀ ਕਿੱਲੋ ਦਾ ਟੋਟਾ ਮੈਂ ਲੈ ਗਿਆ ਸੀ ਇਹਨਾਂ ਤੇ।
ਮੈਂ ਕਿਹਾ ਚੱਲ ਹੋਰ ਹੋਰ ਲੈ ਜਾਓ, ਐਂ ਉੱਧਰ ਲਾ ਲਓ।
ਲੈ ਜਾਂਦਾ ਲੈ ਜਾਂਦਾ ਬਸ, ਜਿਹੜੇ ਦਾਣੇ ਕਰਮਾਂ 'ਚ ਹੈਗੇ ਉਹੀ ਖਾ ਸਕਦਾ ਬੰਦਾ, ਉਹ ਤੋਂ ਬਾਹਰ ਕੁਛ ਨਹੀਂ।
ਹਾਂ, ਕੋਈ ਗਾ ਹੁਣ ਇਹ ਦੇਖਾਂਗੇ ਜੇ ਪਿਆ ਕੇ ਠੀਕ ਰਿਹਾ ਆਟਾ, ਫਿਰ ਆਪਾਂ ਉਹ ਧੋ ਦਿੰਦੇ ਆ।
ਹਾਂ
ਉਹ ਤਾਂ ਜਿਹੜੀ ਉੱਪਰ ਉੱਪਰ ਵਾਲੀ ਆ, ਥੱਲੇ ਵਾਲੀ ਜੰਮ ਗਈ ਇਹਦੇ ਤਾਂ ਪੱਟੀ ਆ ਮਸਾਂ।
ਹੂੰ ਇਹ ਤਾਂ ਬਹੁਤ ਸੰਭਾਲਣ ਵਾਲੀ ਚੀਜ਼ ਆ। ਹੁਣ ਸੁਰਿੰਦਰ ਨੂੰ ਵੀ ਉਲਾਂਭਾ ਦੇ ਦੇਵਾਂ ਜੀ, ਇਹਨੇ ਕਿਹੜੇ ਉਹਨਾਂ ਨੂੰ ਕਿਹਾ ਇੱਕ ਵਾਰ ਵੀ ਊਂ ਵੀਰੇ ਚਾਹ ਪੀ ਲਓ, ਵੀਰੇ ਪਾਣੀ ਪੀ ਲਓ। ਹੈਂ, ਇਹ ਇਹ ਵੀ ਕਹਿਣਾ ਬਣਦਾ ਤਾਂ ਵੀਰੇ ਵੀ ਤੁਸੀਂ ਕੰਮ ਬਹੁਤ ਵਧੀਆ ਕਰਦੇ ਵੀਰੇ। ਸਾਰੀ ਦਿਹਾੜੀ ਵਿਚਾਰੇ ਸਵੇਰੇ ਸੱਤ ਵਜੇ ਲਾ ਕੇ ਸ਼ਾਮ ਦੇ ਸੱਤ ਵਜੇ ਤੱਕ ਕੰਮ ਕਰਦੇ ਤੇ ਉਹ, ਤੇ ਕਿਹਾ ਇੱਕ ਵਾਰ ਵੀ ਨਹੀਂ ਉਹਨਾਂ ਨੂੰ। ਇੱਕ ਮਿੰਟ, ਕੈਮਰਾ ਮੈਨੂੰ ਸਾਫ਼ ਨਹੀਂ ਲੱਗਦਾ ਯਾਰ ਮੂਹਰੇ ਤੇ। ਮਿਲਦਾ ਜੀ ਮੈਂ ਤੁਹਾਨੂੰ ਫੇਰ।
ਕੱਲ ਤੇ ਪਰ
ਡੈਡੀ ਦੀ ਸ- ਆਹ ਫਸ ਗਈ ਸਕੂਟਰੀ,
ਮੈਂ ਚਾਰ ਨਹੀਂ ਕਰੀ ਹੋਈ
ਚਾਰਜ ਲਾਉਣੀ ਸੀ ਤੁਸੀਂ ਇਹ।
ਵਾਧੂ ਹੈ।
ਅੱਜ ਦਾ ਡੈਡੀ ਨੇ ਵੀ ਨਹੀਂ ਸਤਿ ਸ੍ਰੀ ਅਕਾਲ ਬੁਲਾਈ। ਅੱਜ ਮੇਰਾ ਮੂਡ ਆਫ ਜਾਨੀ, ਮੈਂ ਪਹਿਲੇ ਟੋਕ ਦਿੰਦਾ।
ਸਤਿ ਸ੍ਰੀ ਅਕਾਲ ਜੀ।
ਅੱਜ ਮੇਰਾ ਮੂਡ ਨਾ ਥੋੜਾ ਜਿਹਾ ਆ ਵੀ ਨਹੀਂ ਚੜ੍ਹਦੀ ਚੜ੍ਹਾਈ ਅੱਜ।
ਹਾਂ ਹਾਂ,
ਇਹ ਮੈਨੂੰ ਪਿੱਛੇ ਤੇ ਮੋਸ਼ਨ ਬਣਾ ਕੇ ਲਿਆਉਣਾ ਪੈਣਾ। ਚੱਲ ਬਈ, ਡੈਡੀ ਸਾਜਰੇ ਸਾਜਰੇ ਆਪਣਾ
ਸਰੰਦ ਵਾਲੇ ਨੇ ਨਹੀਂ ਆਉਣਾ ਜਸਵਿੰਦਰ?
ਆਉਣਾ ਨਹੀਂ ਕਿਆ ਹਜੇ, ਕਿਆ ਪਤਾ ਜੇ ਬਾਈ ਗਿਆ ਉਹਨਾਂ ਕੋਲ।
ਆਉਣਾ ਨੀ।
ਨਾ, ਉਹਨਾਂ ਨੇ ਡਰਾ ਦਈ ਹੈ।
ਨਾ ਉਹ ਤਾਂ ਸੁਣਦੀ ਨਹੀਂ ਜੱਦੀ ਗੱਲਾਂ ਆਪਣੀਆਂ।
ਸੁਣਦੀ ਆ।
ਨਹੀਂ, ਤੁਹਾਡਾ ਫਰਜ਼ ਨਹੀਂ ਤਾਂ ਹੈਗਾ ਉਹਨਾਂ ਨੂੰ ਕਹਿਣ ਦਾ ਕੁਛ ਵੀ ਹਾਂ ਵੀਰੇ ਤੁਸੀਂ ਬਹੁਤ ਵਧੀਆ ਕੰਮ ਕਰਦੇ ਕਿਵੇਂ ਕਿ।
ਹਾਂਜੀ ਭਾਜੀ। ਨਹੀਂ ਭਾਜੀ, ਮੈਂ ਕਿਹਾ ਹੈ।
ਫਿਰ ਮੈਂ ਅੱਜ ਉਹ ਜੇ ਆ ਗਏ, ਫਿਰ ਜੇ ਉਹਨਾਂ ਨੇ ਕਿਹਾ ਵੀ ਇਹ ਗੱਲ ਕਹੀ ਨਹੀਂ ਹੈਗੀ ਫਿਰ
ਹਾਂਜੀ, ਆਪਾਂ ਉਹਨਾਂ ਦੇ ਮੂੰਹ ਪਰ ਗੱਲ ਕਰ ਲੂੰਗੇ, ਮੈਂ ਕਿਹਾ ਏ।
ਉਹ ਤਾਂ ਮੈਨੂੰ ਫੋ ਫੋਨ ਪਰ ਕਹਿੰਦਾ ਕਹਿੰਦਾ ਤੇ ਕਹਿੰਦਾ ਤੁਸੀਂ ਦੋਹੇ ਮੀਆਂ ਬੀਬੀ ਕਹੀ ਜਾਂਦੇ ਬਹੁਤ ਵਧੀਆ ਰੰਗ ਕਰਦੇ, ਕਹਿੰਦਾ ਜਿਹੜੇ ਘਰ ਦੇ ਮਾਲਕ ਆ ਉਹਨਾਂ ਨੇ ਇੱਕ ਵਾਰ ਵੀ ਨਹੀਂ ਕਿਹਾ ਹੈਗਾ।
ਘਰ ਦੇ ਨਹੀਂ ਕਹਿੰਦੇ।
ਕਿਹਾ।
ਕਹਿੰਦਾ ਸਾਡਾ ਕੰਮ ਕਰਨ ਦਾ ਕਿਆ ਫਾਇਦਾ ਫਿਰ।
ਮੈਂ ਤਾਂ ਕਿਹਾ ਜੀ, ਕੱਲ ਜਦ ਸੜਕ ਤੇ ਗਲੀ ਤੇ ਕੰਮ ਕਰਦੇ ਤੇ ਜਦ ਵੀ ਕਿਹਾ, ਮੈਂ ਕਿਹਾ ਵੀਰੇ ਬਹੁਤ ਵਧੀਆ ਸਫਾਈ ਆ ਗਈ।
ਹਾਂ ਹਾਂ
ਕਹਿੰਦਾ ਕੋਈ ਨਾ, ਜਿੱਕਣ ਇੱਧਰਲੀ ਕੰਧ ਹੋਊਗੀ ਉੱਕਣ ਇਹ ਹੋਊਗੀ, ਬਈ ਵਧੀਆ ਕੰਮ ਕਰੂੰਗੇ ਅਸੀਂ।
ਨਾ ਨਾ ਆਹ ਤਾਂ ਕੰਮ ਤਾਂ ਉਹਨਾਂ ਨੇ ਵਧੀਆ ਕਰਿਆ ਤਾ।
ਹਾਂਜੀ।
ਇੱਥੇ ਕਿਆ ਹਾਲਾਤ ਤੇ ਆ ਪੌੜੀ ਦੇ ਇੱਥੇ ਤਾਂ ਸਾਰਾ ਸੀਮਿੰਟ ਸਮੁੰਟ ਚੜਾਵਾ ਤਾ ਉਹਨਾਂ ਨੇ ਲਾ ਲਾ ਕੇ ਪੁੱਟੀ ਐ ਬਣਾਤੀ ਨਵੀਂ, ਜਿਕਣਾ ਇਕੱਲੇ ਮਿਸਤਰੀ ਆ ਕੇ ਗਿਆ ਹੁੰਦਾ ਇੱਥੇ।
ਕਿਹਾ ਹੁਣ ਟੀਨਾ ਪਤਾ ਕਰਿਆ ਹੀ ਆਪਾਂ ਅੱਜ।
ਭਾਜੀ ਉਹਨਾਂ ਨੇ ਉਹ ਕਿਹਾ ਬਈ ਕੋਈ ਟੈਨਸ਼ਨ ਦੀ ਗੱਲ ਨਹੀਂ, ਵੀ ਅਸੀਂ ਜਿੰਨਾ ਹੋ ਸਕਿਆ ਸਫਾਈ ਨਾਲ ਕੰਮ ਕਰੂੰਗੇ ਐਨ
ਇਹ ਟੀਨਾਂ ਜੇ ਪਾਉਣੀਆਂ ਤਾਂ ਦੂਈਆਂ ਹੀ ਪਾਇਓ
ਦੂਈਆਂ ਕਿਹੜੀਆਂ?
ਵਧੀਆ।
ਹੂੰ ਹਾਂ ਕਿਆ
ਜਿਹੜੇ ਜੱਗੀ ਦੇ ਪਈਆਂ ਹੋਈਆਂ।
ਵੀ ਵਧੀਆ ਕੰਮ ਕਰੂੰਗੇ, ਟੈਨਸ਼ਨ ਦੀ ਕੋਈ ਗੱਲ ਨਹੀਂ, ਵੀ ਕਰਮਾਂਗੇ ਉਹ ਕਰੂੰਗੇ ਸਭ ਕੁਛ।
ਕਹਿੰਦੇ? ਓਏ ਪੀ ਲੈ ਪਾਣੀ ਭਗਤਣੀ ਇਹਨੂੰ।
ਇਹਨੇ ਪੀਣਾ ਨੀ ਜੀ।
ਹਾਂ
ਐ ਡੈਡੀ ਟੁਕੜੀਆਂ ਵਾਲੀ ਟੀਨ ਕਹਿੰਦਾ।
ਪੀਣਾ ਨੀ ਹੈਗਾ, ਤੁਸੀਂ ਖੜੇ ਆ ਕੋਲ।
ਇਹ ਤਾਂ ਬਹੁਤ ਔਖਾ ਪੀਂਦੀ ਆ ਭੈਣ ਚੋਦ
ਡੈਡੀ ਨੂੰ ਪੁੱਛੀ।
ਇਹ ਜਦ ਤੁਸੀਂ ਪਾਸੇ ਜਾਓਗੇ ਤਾਂ
ਫਿਰ ਐ ਬੈਂ ਬੈਂ ਕਰੀ ਜਾਂਦਾ।
ਬਸ ਕਰ।
ਪੀਊਗੀ ਇਹ।
ਚੱਲ ਅਸੀਂ ਆ ਗਏ ਇੱਧਰ ਨੂੰ। ਹੁਣ ਦੱਸ ਡੈਡੀ ਕਿਹੜੀ ਪਾਉਣੀ ਆ ਟੀਨਾ, ਤੂੰ ਕਿਆ ਕਹਿਣਾ?
ਉਹ ਜਿਹੜੀਆਂ ਜੱਗੀ ਦੇ ਪਾਉ ਕਿਆ ਮਹਿੰਗੀ ਆ? ਹਾਂ,
ਨਹੀਂ ਹੈ ਤਾਂ ਥੋੜੀ ਮਾਮੂਲੀ ਮੋ- ਗੱਟ ਗੱਟ ਗੱਲ ਹੋਊਗੀ।
ਉਹ ਪਾ
ਕਿਹੜੀ
ਜਿਹੜੀ ਟੁਕੜੀ ਵਾਲੀ ਹੁੰਦੀ ਆ।
ਖਪਰੇ?
ਕੁੜੀ ਵਾਲੀ
ਟੁਕੜੀ ਵਾਲੀ ਆ ਉਹਨਾਂ ਦੇ।
ਰੰਗ ਵਾਲੀ ਆ।
ਉਹ ਰੰਗ ਆ ਟੁਕੜੀ ਵਾਲੀ ਇੱਕੋ ਹੀ ਹੋਗੀ।
ਇਹ ਸੰਦੀਪ ਹਰੀ ਹਰੀ ਜੀ ਕਹਿੰਦਾ ਡੈਡੀ, ਜਿਹੜੀ ਹਰੀ ਹਰੀ ਹੁੰਦੀ ਆ।
ਹਾਂ
ਫਿਰ ਅੱਜ ਆਪਾਂ ਤੂੰ ਜਾਣਾ ਹੀ ਆ ਨਾਲ ਆਪਣੇ ਕੱਪੜੇ ਲੈਣ ਸੂਟ ਹੈਂ, ਫਿਰ ਦੇਖ ਲਈ ਟੀਨ ਕਿਹੜੀ ਪਾਉਣੀ।
ਭਾਜੀ ਨੇ ਕਰਿਆ ਨੀ।
ਨਾਲੇ ਰਾਜੂ ਨੂੰ ਕਿਹਾ, ਰਾਜੂ ਪਾ ਜੂ।
ਭਾਜੀ ਤੁਸੀਂ ਕਰਿਆ ਆਇਓ ਸਿਲੈਕਟ।
ਨਹੀਂ ਸਰਿੰਦਰ ਨੇ
ਤਾਂ ਤਾਂ ਐ ਕਹਿੰਦੇ ਸਲੀਆਂ ਦੀਆਂ ਪੰਜਾਹ ਟੀਨਾਂ ਪਾਉਣੀ ਆਉਂਦੀ ਇੱਕ ਟੀਨ ਨਹੀਂ ਆਉਣੀ। ਲੈ ਇਹਨੂੰ ਦੱਸ, ਹਏ ਕਹਿੰਦਾ ਮੈਂ ਮਾਲਾ ਨੂੰ ਫੋਨ ਕਰ ਦਿੰਦਾ ਨੇਤਰ ਬਾਈ ਨੂੰ, ਉਹ ਆ ਜਾਊਗਾ ਦੇਖਣ ਵੀ ਟੀਨਾਂ ਪਾਉਣੀਆਂ ਭਾਈ ਦੇਖੀ ਐ।
ਹਾਂਜੀ, ਤੁਸੀਂ ਦੋ ਪਾ ਲਓਗੇ, ਇੱਕ ਉਰੇ ਵੀ ਪਾਉਣੀ ਹੈ।
ਉਹੀ ਕਹਿੰਦਾ ਮੈਂ ਉਹਨੂੰ ਫੋਨ ਕਰ ਦਿੰਦਾ ਵੀ ਆ ਜੀ ਯਾਰ, ਵੀ ਇੱਥੇ ਡਿਸੀਜਨ ਲੈਣਾ ਔਖਾ ਵਾ, ਇੱਕ ਟੀਨ ਨਹੀਂ ਆਉਣੀ ਉਹਦੇ ਪਿੱਛੇ ਰਾਜੂ ਦੀ, ਉਹ ਫਲਾਣੇ ਦੀ, ਉਹ ਢਮਕਾਣੇ ਦੀ।
ਇੱਥੇ ਉਹ ਪਰੇ ਪਾਲਾ ਰਾਜੂ ਨੂੰ ਬੁਲਾ ਕੇ ਦੋ ਪੈਪ ਲਿਆਉਣਗੇ, ਇੱਥੇ ਰਹਿਣ ਦੇ।
ਉਰੇ ਵੀ ਤਾਂ ਡੈਡੀ ਪਾਉਣੀ ਪੈਣੀ ਹੈ ਫਿਰ, ਇੱਥੇ ਮੀਂਹ ਜਿਹੜਾ ਪੈਣਾ ਸਾਰਾ ਅੰਦਰ ਤੇਰੇ ਇੱਥੇ ਪਾਣੀ ਆਉਣਾ ਇੱਧਰ ਨੂੰ, ਇਹਦੇ ਪਰ ਵੀ ਪਾਉਣੀ ਪੈਣੀ ਆ। ਸਕੰਜਾ ਤਾਂ ਇੱਕਣਾ ਵਧੀਆ ਲੱਗੂਗਾ ਛੱਡਾ।
ਇਹ ਆ ਕਿੱਲਾ ਜਿਆਦਾ ਹੈ ਆਪੇ ਉੱਤਰ ਦਾ ਪਿਆ ਦਾ ਸਾਰੇ।
ਕਿਸੇ ਵੀਰ ਪਤਾ ਨਹੀਂ ਭੈਣ ਨੇ ਕਮੈਂਟ ਕਰਿਆ, ਕਹਿੰਦਾ ਤੇਰਾਂ ਸੌ ਪੰਜਾਹ ਰੁਪਏ ਦੀ ਟੀਨ ਇੱਕ ਬੜੀ ਆਉਣੀ ਬਾਰਾਂ ਫੁੱਟ ਦੀ, ਉਹਨੂੰ ਵੱਢ ਕੇ ਇੱਥੇ ਪੈ ਜਾਣੀ ਵਿਚਾਲੇ ਤੇ ਵੱਢ ਲੈਣੀ ਉਹ, ਇਹਦੇ ਪਰ ਪੈ ਜਾਣੀ ਉਹ ਤੇਰਾਂ ਸੌ ਪੰਜਾਹ ਰੁਪਏ ਪਿੱਛੇ ਹੁਣ ਕਿਆ ਹੋਣ ਲੱਗਿਆ।
ਹਾਂ,
ਠੀਕ ਹੈ, ਪੈਸੇ ਤਾਂ ਆਪਾਂ ਦੇਣੇ ਪਵਾ ਦੇਣੀ ਆ, ਇਹਨਾਂ ਨੂੰ ਪਤਾ।
ਨਾ ਹੋਣਾ ਕੋਈ ਨਹੀਂ।
ਟੈਂ ਟੈਂ ਟੈਂ। ਤੇਰੇ ਕੋਲ ਕਿਹੜਾ ਪਾਰਸ ਦਾ ਪੱਥਰ ਹੈ ਬਈ ਜਿਹੜੇ ਤੂੰ ਪੈਸੇ?
ਮੇਰੇ ਭਰਾ ਨੇ ਮੈਨੂੰ ਦਿੱਤੇ ਹੋਏ ਆ, ਕਹਿੰਦਾ ਲੈ ਲੈ ਜਿਹੜੀ ਚੀਜ਼ ਲੈਣੀ।
ਅੱਛਾ ਤੇਰਾ ਭਰਾ ਪਾਰਸ ਦਾ ਪੱਥਰ ਆ, ਉਹਦੇ ਨਾਲ ਤੇ ਵੀ ਵੱਧ ਆ ਉਹ ਤਾਂ ਐਵੇਂ ਥੋੜਾ।
ਹਾਂ, ਉਹਨੇ ਭਾਬੀ ਲਈ ਸੂਟਾਂ ਲਈ ਪੈਸੇ ਹੀ ਭੇਜੇ ਤੇ ਭਾਬੀ ਨੂੰ ਸੂਟ ਦਵਾ ਕੇ ਲਿਆਉਣੇ ਮੈਂ।
ਚੱਲ ਉਹਦਾ ਟਾਈਮ ਦੱਸੂ।
ਉਹ ਉਹੀ ਪਾ ਲਓ, ਚੰਗੀ ਤਾਂ ਲੱਗਦੀ ਹੈ ਨਾ ਗਲਦੀ ਹੈ।
ਹੂੰ
ਚੱਲ ਠੀਕ ਹੈ। ਇਹ ਨੇ ਹਾਂ,
ਕਿਹੜੀ ਨੀਲੀ ਜਿਹੀ ਜਿਹਦੇ ਉੱਪਰ ਉਹ ਹੁੰਦਾ, ਉਹਦੇ ਪਰ ਡੈਡੀ ਕੈਮੀਕਲ ਜਿਹਾ ਹੁੰਦਾ, ਉਹਦੇ ਪਰ ਪਾਣੀ ਪੂਣੀ ਨਹੀਂ ਖੜਦਾ, ਉਹਨੂੰ ਜਰ ਵੀ ਨਹੀਂ ਲੱਗਦੀ।
ਹਾਂ, ਉਹੀ।
ਜਿਹੜੀਆਂ ਨੀਲੀਆਂ ਜੇ ਹਰਾ ਕਲਰ ਵੀ ਹੁੰਦਾ ਉਹਨਾਂ ਨੂੰ ਕਈਆਂ ਦਾ ਲਾਲ ਵੀ ਹੁੰਦਾ।
ਹਾਂ, ਕਈ ਕਲਰ ਆ ਜੱਗੇ ਦੇ ਪਈ ਹੈ ਪਰਲੇ ਪਾਸੇ।
ਹਾਂ ਹਾਂ
ਇਹ ਨਾ ਡੈਡੀ ਅੱਜ ਕੱਲ ਦੇਖਦਾ ਵੀ ਮੇਰੇ ਘਰ ਦੀ ਹੁਣ ਰੰਗ ਕਰਾਇਆ ਵਧੀਆ ਲੱਗੇ।
ਹਾਂ,
ਚਾਹੁੰਦਾ ਹੀ ਯਾਰ, ਇੰਨੇ ਪੈਸੇ ਲਾ ਦੇਣੇ ਜਦ
ਹੁਣ ਪਿੰਗਰਾ ਕੇ
ਉਹ ਤਾਂ ਹੀ ਗੱਲ।
ਮੈਂ ਕਹਿੰਦਾ
ਟੈਂਕੀ ਵੀ ਬਦਲ ਲੂਗਾ।
ਟੈਂਕੀ ਦਾ ਬਦਲ ਦੇ, ਚਿੱਟੀ ਲਾ
ਜਿਹੜੇ ਜਿਹੜੇ ਹਿਸਾਬ ਨਾਲ
ਨਹੀਂ ਆ ਕਿੰਨੇ ਕੁ ਦੀ ਜਾਂਦੀ ਹੈ ਟੈਂਕੀ?
ਦੇਖੀ
ਉਹ ਟੈਂਕੀ ਕਿੰਨੇ ਦੀ ਆਉਣੀ, ਦੋ ਹਜ਼ਾਰ ਦੇ ਲਗਭਗ ਟੈਂਕੀ ਆਉਣੀ।
ਤਾਂ ਮੈਂ ਕਹਿੰਦੀ ਹੁਣ ਟੈਂਕੀ ਵੀ ਰਖਾ ਦੇਵਾਂ, ਟੈਂਕੀ ਵਾਲੇ ਨੂੰ ਰੰਗ ਕਰ ਦੂ ਭਾਈ।
ਉਹ ਚਿ-
ਆਪਾਂ ਨੇ ਟੈਂਕੀ ਨੂੰ ਰੰਗ ਕਰਾ ਦੇਣਾ ਇਹਨੂੰ। ਹੂੰ
ਨਹੀਂ, ਉਹ ਉੱਪਰ ਢੱਕਣ ਵੀ ਖਰਾਬ ਹੋ ਗਿਆ ਜੀ, ਟੈਂਕੀ ਤਾਂ ਨਾ ਬਦਲਣੀ ਓ ਪੈਣੀ ਆ।
ਟੱਕਣ ਨਾ ਮਾਜੂ।
ਡੈਡੀ ਪੰਜ ਸੌ ਵਾਲੀ ਆ ਨਾ ਇਹ,
ਇਹ ਹਾਂ, ਇਹ ਸਸਤੀ ਹੈ।
ਫਿਰ ਹੁਣ ਹਜ਼ਾਰ ਵਾਲੀ ਲੈਣੀ ਆ, ਪਰ ਪੰਜ ਸੌ ਲੀਟਰ ਵਾਲੀ ਚੱਲਣੀ ਆ ਬਾਥਰੂਮ ਤੇ ਤਾਂ।
ਇਹ ਤੇ ਇਹਦਾ ਚੜ੍ਹ ਵੀ ਨਹੀਂ ਹੁੰਦਾ, ਇੰਨੀ ਬੋਦੀ ਹੋਈ ਹੈ।
ਕਿਆ ਗੱਲ ਹੈ, ਇਹਦਾ ਲੈਂਟਰ ਕਮਜ਼ੋਰ ਆ।
ਹਾਂ,
ਹਾਂ
ਨਹੀਂ, ਲੈਂਟਰ ਦਾ ਬਹੁਤ ਤਗੜਾ ਹਜ਼ਾਰ ਦੇ ਖਾਂਦੇ ਆਹ ਚੌੜਾ ਕਰਾ ਲਾਂਗੇ ਥੱਲੇ।
ਫਿਰ ਹਜ਼ਾਰ ਲੀਟਰ ਵਾਲੀ ਚੱਲ ਜੂ, ਹਜ਼ਾਰ ਵਾਲੀ। ਇਹ ਅੱਛਾ ਵੀ ਉਹਨੂੰ ਮਿੱਟੀ ਹੋਰ ਲਵਾ ਲੂੰਗੀ ਸੀਮੈਂਟ,
ਹਾਂ, ਉਹਦਾ ਉਹ ਲੋਹੇ ਦਾ ਬਣਾ ਕੇ ਇੱਕ ਬਣ ਜਾਂਦੀ ਜਾਲੀ ਜੀ ਉਹਦੇ ਤੇ।
ਹੂੰ ਚੱਲ ਕੋਈ ਨਹੀਂ, ਪਹਿਲਾਂ ਅਸੀਂ ਦੇਖੀ ਜੀ ਪੇਂਟਰ ਦਾ ਹਿਸਾਬ ਕਿਤਾਬ ਜਿਹਾ।
ਉਹ ਚਿੱਟੀ ਚ ਨਾ ਤਾਂ ਜਗਾ ਜੰਮਦਾ।
ਹਾਂ ਉਹ ਡੈਡੀ ਹੁਣ ਪਤਾ ਕਿਆ ਸਿਸਟਮ, ਟੈਂਕੀਆਂ ਦੇ ਵਿੱਚ ਵੀ ਇੱਕ ਉਹ ਕੈਮੀਕਲ ਟਾਈਪ ਆ, ਉਹਦੇ ਵਿੱਚ ਜੰਗਾਲ ਦਾ ਜੰਮਦੇ ਨਹੀਂ। ਜਿਹੜੀਆਂ ਪਹਿਲੀਆਂ ਟੈਂਕੀਆਂ ਸੀ ਉਹਨਾਂ ਦੇ ਵਿੱਚ ਜੰਮ ਜਾਂਦਾ ਤਾ।
ਹਾਂ, ਉਹ ਪੈਂਦੀਆਂ ਚ।
ਹਾਂ ਹੁਣ ਜਿਹੜੀਆਂ ਹੁਣ ਟੈਂਕੀਆਂ ਆਉਣ ਲੱਗ ਗਈਆਂ, ਉਹ ਪਲਾਸਟਿਕ ਵੀ ਕੁਛ ਇੱਦਾਂ ਦੀ ਹੁੰਦੀ ਆ ਉਹ, ਪਰ ਉਹਨਾਂ ਦੇ ਵਿੱਚ ਜੰਗਾਲ ਜਿਹਾ ਜੰਮਦਾ ਨਹੀਂ, ਉਹ ਸਾਫ਼ ਹੀ ਰਹਿੰਦੀਆਂ ਵਿੱਚ ਤੇ।
ਹੂੰ। ਆ ਚਿੱਟੀ ਨਹੀਂ ਜੰਮੇ, ਚਿੱਟੀ ਹੈ।
ਹਾਂ
ਫਿਰ ਚਿੱਟੀ ਉਹ ਲਿਆਉਂਗੇ
ਹੂੰ।
ਹੁਣ ਫਿਰ ਪੇਂਟਰ ਨੂੰ ਤੂੰ ਫੋਨ ਕਰਾ, ਮੈਂ ਤੇਰੀ ਗੱਲ ਕਰਾਵਾਂ ਉਹਦੇ ਨਾਲ, ਕਿਹਦੀ ਕਿ ਡੈਡੀ ਦੀ ਗੱਲ ਕਰਾ ਦਵਾਂ?
ਨਾ, ਤੁਸੀਂ ਉਹ ਕਰੋ, ਡੈਡੀ ਦੀ ਕਰਾ ਦੋ।
ਹਾਂ ਕਹਿਣਾ ਹੀ ਪੈਣਾ ਉਹਨੂੰ ਕੁਛ ਤਾਂ।
ਕਿਉਂ, ਗੱਲ ਕਿਆ ਹੋ ਗਈ ਹੁਣ?
ਉਹ ਫਿਰ ਮ- ਜਿੱਦਾਂ ਕਹਿੰਦੇ ਸਾਰੀ ਰਾਤ ਰਮਾਇਣ ਦੇਖੀ ਗਏ, ਸਵੇਰੇ ਉੱਠ ਕੇ ਕਹਿੰਦੇ ਸੀਤਾ ਰਾਮ ਦੀ ਕਿਆ ਲੱਗਦੀ, ਤੇ ਉਹ ਗੱਲ ਕਰਤੀ ਤੁਸੀਂ।
ਅੱਛਾ, ਆਹ ਨਹੀਂ ਕਿਹਾ,
ਹਾਂ
ਵਧੀਆ ਕੰਮ ਕਰਦੇ।
ਹਾਂ ਬਸ ਆਹ ਨਹੀਂ ਕਿਹਾ ਹੈਗਾ ਵੀ ਪੁੱਤ ਤੁਸੀਂ ਬਹੁਤ ਵਧੀਆ ਕੰਮ ਕਰ।
ਮੈਂ ਕਹਿੰਦਾ ਦਸ ਗੇਲਾ ਕਹਿੰਦਾ ਇਕੱਠਾ ਹੀ।
ਬਸ ਤੂੰ ਫੋਨ ਲਾ ਕੇ ਦੇ, ਤੇ ਫੋਨ ਲਾ ਕੇ ਦੇ।
ਹੈਂ? ਹਾਂ,
ਚਲੋ
ਸੋਨੂੰ ਕਿਹੜਾ ਗਿਆ ਘਟੀ ਹੈ? ਹੈਂ,
ਚਲੋ ਠੀਕ ਹੈ ਜੀ, ਮਿਲ ਮਿਲਦੇ ਕਿਸੇ ਅਗਲੇ ਬਲੌਗ 'ਚ।
ਖਰਾਬ ਹੋ ਜੂ।
ਮਹਾਰਾਜ ਤੁਹਾਨੂੰ ਰੱਖੇ ਚੜ੍ਹਦੀ ਕਲਾ 'ਚ।
ਉਹ ਵੀ ਲੈ ਹੈ ਇਹ ਵੀ ਇਹ।
ਮੈਂ ਉਹਨੂੰ ਕਰਾਂ ਫੋਨ, ਟਾਈਮ ਤਾਂ ਹੋਇਆ ਬਾਜੀ ਸਵੇਰ ਦਾ ਸਾਜਰੇ ਦਾ, ਬਾਈ ਨੂੰ ਵੀ ਦੇਖਾਂ ਕਿਆ ਕਹਿੰਦੇ ਉਹ ਕਿਆ ਨਹੀਂ। ਓਕੇ ਜੀ, ਬਾਏ ਬਾਏ।